ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਊਂਗਾ। ਇੱਕ ਨੰਬਰ ਤੇ ਤੋਕੜ ਗੱਭਣ ਜਰਸੀ ਦਿਖਾਊਂਗਾ, ਚੈੱਕ ਪਾਸ, ਤੇ ਦੋ ਨੰਬਰ ਤੇ ਤਾਜੀ ਸੂਈ ਵੱਡੇ ਕੱਦ ਕਾਠ ਵਾਲੀ ਵਹਿੜ ਦਿਖਾਊਂਗਾ, ਤੇ ਤਿੰਨ ਨੰਬਰ ਤੇ ਅਫਸਰ ਜਰਸੀ ਵੱਛੀ ਦਿਖਾਊਂਗਾ, ਚੰਗੇ ਸੀਮਨ ਵਾਲੀ ਬਾਈ ਜੀ ਹੁਣ ਦੱਸਦੇ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਤੋਕੜ ਗੱਭਣ, ਮੂੰਹ ਤੋਂ ਦੋ ਦੰਦ, ਦੂਜੇ ਸੂਏ ਲਈ ਗੱਭਣ, ਅਠਾਈ ਤਰੀਕ ਤੋਂ ਬਾਈ ਜੀ ਹੁਣੇ ਕਹਿੰਦੇ ਪੂਰੇ ਤਿੰਨ ਮਹੀਨੇ ਦੀ ਗੱਭਣ ਹੋ ਜਾਊਗੀ। ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਗਿਆਰਾਂ ਲੀਟਰ ਤਿਆਰ। ਅੱਗੇ ਜਿਹੜਾ ਬਾਈ ਜੀ ਹੁਣੇ ਕਹਿੰਦੇ ਸੀਮਨ ਲੱਗਿਆ ਹੋਇਆ ਇੱਕੀ ਜ਼ੀਰੋ ਪੈਂਤੀ। ਕੱਦ ਕਾਠ ਵੱਡਾ, ਹਵਾਨਾ ਵੇਖ ਸਕਦੇ ਆ, ਬਹੁਤ ਸੋਹਣਾ ਫਿਟਿੰਗ ਵਾਲਾ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹਾਈਟ ਵਾਲੇ ਪਾਸੋਂ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਵੇਖ ਸਕਦੇ ਆ। ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ, ਹਵਾਨਾ ਵੇਖ ਸਕਦੇ ਆ, ਬਹੁਤ ਸੋਹਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਗਿਆਰਾਂ ਕਿਲੋ ਤਿਆਰ, ਅਠਾਈ ਤਰੀਕ ਤੋਂ ਤਿੰਨ ਮਹੀਨੇ ਦੀ ਗੱਭਣ ਹੋ ਜੂਗੀ, ਚੈੱਕ ਪਾਸ ਆ। ਕੱਦ ਕਾਠ ਵੇਖ ਸਕਦੇ ਆ, ਵੱਡੇ ਕੱਦ ਕਾਠ ਦੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚੁਆਈ ਵਾਲੇ ਥਣ, ਫੋਟ ਛਾਂਗ ਪੂਰਾ ਨਹੀਂ। ਤੇ ਇੱਕ ਨੰਬਰ ਦਾ ਮੁੱਲ ਬਾਈ ਜੀ ਹੁਣਾਂ ਰੱਖਿਆ ਹੋਇਆ ਪਚਵੰਜਾ ਹਜ਼ਾਰ ਰੁਪਈਆ, ਉਹ 'ਚੋਂ ਮਾਣ ਤਾਣ ਹੋ ਜੂ। ਦੋ ਨੰਬਰ ਤੇ ਦੂਜਾ ਸੂਆ ਵੱਛੀ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਬਾਈ ਤੋਂ ਤੇਈ ਦਿਨ ਸੂਈ ਨੂੰ ਸਮਾਂ ਹੋ ਗਿਆ, ਤੇ ਤੇਰਾਂ ਲੀਟਰ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ, ਬੱਚਾ ਮਗਰ ਬੱਚਾ। ਕੱਦ ਕਾਠ ਵੇਖ ਸਕਦੇ ਆ, ਵੱਡੇ ਕੱਦ ਕਾਠ ਦੀ ਆ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਹਾਈਟ ਵਾਲੇ ਪਾਸੋਂ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਵੱਛੀ ਆ। ਬਾਈ ਤੇਈ ਦਿਨ ਬਾਈ ਜੀ ਹੁਣੇ ਕਹਿੰਦੇ ਸੂਈ ਨੂੰ ਸਮਾਂ ਹੋ ਗਿਆ, ਤੇ ਤੇਰਾਂ ਲੀਟਰ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਕੰਡੇ ਵਾਲਾ ਤਿਆਰ ਆ। ਥਣ ਬਹੁਤ ਸੋਹਣੇ, ਚਾਰੇ ਹੱਥੀਂ ਚਵਾਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ, ਕੱਦ ਕਾਠ ਵੱਡਾ, ਪੈਟ ਪੁੜਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬਲੈਕ ਕਲਰ ਦੇ ਥਣ, ਕੋਟ ਸ਼ਾਂਗ ਪੂਰਾ ਨਹੀਂ, ਹੱਥੀਂ ਚਵਾਈ ਵਾਲੇ ਥਣ। ਤੇ ਦੋ ਨੰਬਰ ਵੱਛੀ ਦਾ ਮੁੱਲ ਰੱਖਿਆ ਹੋਇਆ ਬਾਈ ਜੀ ਹੁਣਾਂ ਨੇ ਪੈਂਹਠ ਹਜ਼ਾਰ ਰੁਪਈਆ, ਉਹ 'ਚੋਂ ਮਾਣ ਤਾਣ ਹੋ ਜੂ। ਤਿੰਨ ਨੰਬਰ ਤੇ ਪਹਿਲਾ ਸੂਆ ਵੱਛੀ ਜਰਸੀ ਅਫਸਰ, ਮੂੰਹ ਤੋਂ ਦੋ ਦੰਦ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਵੀਹ ਦਿਨ ਸੀਮਨ ਲੱਗੇ ਨੂੰ ਹੋ ਗਿਆ। ਬਾਈ ਕਹਿੰਦਾ ਆਪਾਂ ਖਾਲੀ ਕਹਿ ਕੇ ਦੇਣੀ ਆ। ਬਾਕੀ ਦੋਸਤੋ, ਝੋਲੀ ਵੱਛੀ ਦੀ ਇਦਾਂ ਤਿਆਰ ਕੀਤੀ ਹੋਈ ਹੈ ਜਿਵੇਂ ਕੋਈ ਪੰਜਾਂ ਛੇਆਂ ਮਹੀਨਿਆਂ ਦੀ ਗੱਭਣ ਵੱਛੀ ਨੇ ਤਿਆਰ ਕੀਤੀ ਹੁੰਦੀ ਆ। ਤੇ ਪੰਜਾਹ ਜ਼ੀਰੋ ਬਾਹਠ ਦੀ ਬਾਈ ਜੀ ਹੁਣੇ ਕਹਿੰਦੇ ਆਪ ਆ। ਤੇ ਬਾਕੀ ਦੋਸਤੋ, ਵੱਛੀ ਬਹੁਤ ਸੋਹਣੀ ਹੈ, ਪੈਠ ਪੁੜਾ ਚੰਗਾ ਚੌੜਾ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ। ਬਾਕੀ ਦੋਸਤੋ, ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ, ਪੈਠ ਪੁੜਾ ਚੰਗਾ ਚੌੜਾ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਤੇ ਤਿੰਨ ਨੰਬਰ ਵੱਛੀ ਦਾ ਰੇਟ ਰੱਖਿਆ ਹੋਇਆ ਬਾਈ ਜੀ ਹੁਣਾਂ ਨੇ ਚਾਲੀ ਹਜ਼ਾਰ ਰੁਪਈਆ, ਉਹ ਚ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜਾਣਗੀਆਂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।